ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ। ਤੇ ਇਹ ਜੀ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਅੱਜ ਮਨਵੀਰ, ਮਨਵੀਰ ਦੇ ਡੈਡੀ, ਮੈਂ ਤੇ ਮੇਰੀ ਦਰਾਣੀ ਅਸੀਂ ਚੱਲੇ ਸੀ ਜੀ ਸ਼ਹਿਰ ਨੂੰ। ਅਸੀਂ ਲਾਗੇ ਸਾਡੇ ਇੱਕ ਸ਼ਹਿਰ ਹੋਰ ਪੈ ਜਾਂਦਾ ਕਿਸ਼ਨਗੜ੍ਹ, ਉੱਥੇ ਅਸੀਂ ਚੱਲੇ ਸੀਗੇ। ਅਸੀਂ ਉੱਥੇ ਕਾਫੀ ਮਸ਼ਹੂਰ ਵਾ ਟੇਲਰ, ਲੱਕੀ ਟੇਲਰ। ਤੇ ਇਹ ਆ ਗਈ ਜੀ ਨਿਊ ਲੱਕੀ ਟੇਲਰ ਦੀ ਦੁਕਾਨ, ਇਹ ਕਾਫੀ ਮਸ਼ਹੂਰ ਆ। ਤੇ ਇੱਥੇ ਆਏ ਸੀ ਅਸੀਂ ਜੀ ਆਪਣੇ Husband ਵਾਸਤੇ ਮੈਂ ਲੈਣ ਆਈ ਸੀ ਕੁੜਤਾ ਪਜਾਮਾ ਬਣਾਉਣਾ, ਇੱਕ ਪ੍ਰੋਗਰਾਮ ਹੈ ਰਿਲੇਟਿਵਸ ਵਿੱਚ ਆਉਣ ਵਾਲਾ, ਤੇ ਕਹਿੰਦੇ ਮੈਂ ਕੁੜਤਾ ਪਜਾਮਾ ਪਾਉਣਾ, ਤੇ ਮੈਂ ਕਿਹਾ ਚਲੋ ਆਪਾਂ ਇੱਥੋਂ ਲੈ ਕੇ ਆਉਂਦੇ ਹਾਂ। ਇੱਥੇ ਅਸੀਂ ਜੀ ਕੁੜਤਾ ਪਜਾਮਾ ਸਿਲੈਕਟ ਕਰਨ ਦੇ ਸੀਗੇ, ਕੁੜਤਾ ਪਜਾਮਾ ਤੇ ਨਾਲ ਜਿਹੜੇ ਉਹਦੇ ਬਾਸਕਿਟ ਜਿਹੜੀ ਚੱਲਦੀ ਆ ਉਹ ਵਾਲਾ। ਪੈਂਟ ਕੋਟ ਕਹਿੰਦੇ ਨਹੀਂ ਸਟਿਚ ਕਰਾਉਣਾ ਕਿਉਂਕਿ ਮੈਂ ਬਾਹਰ ਚੱਲ ਜਾਂਦਾ ਵੀ ਮੇਰੇ ਯੂਜ਼ ਹੁੰਦਾ ਨਹੀਂ, ਨਾ ਮੇਰੇ ਕੋਲ ਉੱਥੇ ਪਾ ਹੁੰਦਾ। ਸੋ ਕੁੜਤਾ ਪਜਾਮਾ ਕਹਿੰਦੇ ਬਣਾਉਂਦੇ ਹਾਂ ਤੇ ਨਾਲ ਉਹਦੇ ਬਣਾਉਂਦੇ ਹਾਂ ਬਾਸਕਿਟ, ਤੇ ਫਿਰ ਉਹ ਇਹੋ ਉਹ ਕਹਿੰਦੇ ਮੈਂ ਪਾ ਲੂੰਗਾ ਪ੍ਰੋਗਰਾਮ 'ਤੇ। ਤੇ ਇਹ ਜੀ ਕਲਰ ਕਲਰ ਸੋਹਣੇ ਸੀ ਸਾਰੇ ਕੁੜਤੇ ਪਜਾਮਿਆਂ ਦੇ। ਤੇ ਅਸੀਂ ਤਕਰੀਬਨ ਗ੍ਰੇ ਜਿਹਾ ਕਲਰ, ਗ੍ਰੇ ਵੀ ਨਹੀਂ ਸੀਗਾ ਜਿਹੜਾ ਚੂਜ਼ ਕੀਤਾ, ਨਾ ਉਹ ਗ੍ਰੇ ਸੀ ਨਾ ਹੀ ਉਹ ਇਹ ਵਾਲੀ ਮੂੰਗੀਆ ਜਿਹੀ ਸ਼ੇਡ ਸੀਗੀ, ਵਿਚਕਾਰ ਜਿਹੇ ਵਾਲੀ ਸ਼ੇਡ ਸੀ, ਤੇ ਉਹ ਅਸੀਂ ਫਿਰ ਚੂਜ਼ ਕੀਤੀ ਸੀ ਇਹਨਾਂ ਦੇ ਕੁੜਤੇ ਪਜਾਮੇ ਲਈ। ਤੇ ਕੁੜਤੇ ਪਜਾਮਿਆਂ ਦੇ ਬਹੁਤ ਸਟੱਫ ਸੀਗੇ, ਮਤਲਬ ਕਿ ਮਤਲਬ ਕਿ ਅਲੱਗ ਅਲੱਗ ਤਰ੍ਹਾਂ ਦਾ ਕੱਪੜਾ ਸੀਗਾ, ਸਟੱਫ ਸੀਗਾ, ਤੇ ਕਲਰ ਵੀ ਬਹੁਤ ਸੀਗੇ ਇਹਨਾਂ ਦੇ ਕੁੜਤੇ ਪਜਾਮਿਆਂ ਦੇ, ਤੇ ਸੋਹਣੇ ਸੀ ਸਾਰੇ ਕਲਰ। ਤੇ ਮੈਂ ਕਿਹਾ ਮਨਵੀਰ ਨੂੰ ਵੀ ਕੁਛ ਟਾਈਮ ਰੁਕ ਕੇ ਇੱਥੋਂ ਕੁੜਤੇ ਪਜਾਮੇ ਸਮਾ ਕੇ ਦੇਵਾਂਗੇ। ਇਹ ਟਾਈਆਂ ਲੱਗੀਆਂ ਹੋਈਆਂ ਸੀ ਤੇ ਬਲੇਜ਼ਰ ਸੀਗੇ ਜਿਹੜੇ ਸਟਿਚ ਕੀਤੇ ਹੋਏ ਸੀ, ਟੰਗੇ ਹੋਏ ਸੀਗੇ। ਤੇ ਬਲੇਜ਼ਰ ਵੀ ਉੱਦਾਂ ਲੜਕੇ ਪਾਉਂਦੇ ਆ ਕੁੜਤੇ ਪਜਾਮੇ ਨਾਲ, ਸੋਹਣੇ ਲੱਗਦੇ ਆ ਪਾਏ ਉਹ ਵੀ। ਤੇ ਇੱਥੇ ਜੀ ਆਪਾਂ ਮਤਲਬ ਕਿ ਡਿਸਾਈਡ ਕਰਨ ਦੇ ਸੀਗੇ ਕਿ ਕਿਹੜਾ, ਇਹ ਪ੍ਰਿੰਟ ਮੈਨੂੰ ਇਹ ਨਹੀਂ ਸੀ ਸੋਹਣੇ ਲੱਗਦੇ ਕੁੜਤੇ ਪਜਾਮੇ ਨਾਲ। ਫਿਰ ਮੈਂ ਪਲੇਨ ਹੀ ਵਾਈਨ ਕਲਰ ਵਿੱਚ ਉਹਨੂੰ ਕੀ ਕਹੀਦਾ ਬਾਸਕਿਟ ਦਾ ਕੱਪੜਾ ਜਿਹੜਾ ਉਹ ਸਿਲੈਕਟ ਕੀਤਾ, ਤੇ ਇਹ ਮੈਨੂੰ ਨਹੀਂ ਸਹੀ ਲੱਗਾ ਫਲਾਵਰਸ ਜਿਹੇ ਵਾਲਾ, ਤੇ ਪਾ ਕੇ ਦੇਖਣ ਦੇ ਕਿਸੇ ਦੀ ਸੀਂਤੀ ਹੋਈ ਸੀਗੀ ਬਾਸਕਿਟ, ਕਹਿੰਦੇ ਮੈਂ ਪਾ ਕੇ ਦੇਖਦਾ, ਤੇ ਸਹੀ ਲੱਗਣ ਡਈ ਸੀਗੀ। ਤੇ ਕੁੜਤਾ ਪਜਾਮਾ ਦੇਣ ਤੋਂ ਬਾਅਦ ਵਿੱਚ ਦੀ ਆਪਾਂ ਆ ਗਏ ਸੀ ਜੀ ਕਰਤਾਰਪੁਰ। ਤੇ ਅੱਜ ਸਾਡੇ ਮੋਟੂ ਜੀ ਨੇ, Husband ਮੇਰੇ ਨੇ ਸਾਨੂੰ ਖਿਲਾਇਆ ਇੱਥੇ ਪੀਜ਼ਾ, ਕਿਉਂਕਿ ਮਨਵੀਰ ਵੀ ਤੇ ਨਾਲ ਮਨਵੀਰ ਦੀ ਚਾਚੀ ਤੇ ਮੈਂ, ਤੇ ਅਸੀਂ ਕਿਹਾ ਚਲੋ ਸਾਰੇ ਜਾਣੇ ਬਾਹਰ ਤੇ ਆਏ ਹਾਂ ਤੇ ਚਲੋ ਕੁਛ ਖਾ ਕੇ ਜਾਂਦੇ ਹਾਂ। ਤੇ ਇੱਥੇ ਮੇਰੇ Husband ਮੇਰੇ ਬਾਲ ਛੇੜਨ ਦੇ, ਬਾਲ ਮੇਰੇ ਉਹ ਥੋੜ੍ਹੇ ਮੈਂ ਕਟਿੰਗ ਕਰਾ ਦਿੱਤੀ, ਛੋਟੇ ਕੀਤੇ ਹੋਏ ਤਾਂ ਕਰਕੇ। ਤੇ ਇਹ ਜੀ ਉਹਨੂੰ ਕੀ ਕਹੀਦਾ ਆ ਗਿਆ ਜੀ ਆਪਣਾ ਪੀਜ਼ਾ ਤੇ Husband ਮੇਰੇ ਦੇ ਸੈਂਡਵਿਚ।
ਪੀਜ਼ਾ ਅਸੀਂ ਤਿੰਨਾਂ ਨੇ ਖਾਧਾ, ਸੈਂਡਵਿਚ ਮੇਰੇ Husband ਨੇ। ਅਤੇ ਇਹ ਜੀ ਉੱਥੋਂ ਆਉਂਦਿਆਂ ਹੀ ਕੱਪੜੇ ਚੇਂਜ ਕਰਕੇ ਅਤੇ ਮੈਂ ਆ ਗਈ ਸੀਗੀ ਧਾਰ ਕੱਢਣ। ਸ਼ਹਿਰੋਂ ਆ ਕੇ ਕੱਪੜੇ ਚੇਂਜ ਕਰਦਿਆਂ ਉਦੋਂ ਹੀ ਮੈਂ ਆ ਗਈ ਸੀਗੀ, ਕਿਉਂਕਿ ਪੂਰਾ ਟਾਈਮ ਹੋ ਗਿਆ ਸੀ ਧਾਰ ਕੱਢਣ ਦਾ। ਅਤੇ ਇੱਥੇ ਉਹਨੂੰ ਕੀ ਕਹੀਦਾ, ਗਾਂ ਪਸਮ ਗਈ ਸੀ। ਪਤਾ ਹੀ ਆ ਜਿਹਨਾਂ ਨੇ ਪਸ਼ੂ ਰੱਖੇ, ਪਹਿਲਾਂ ਪਸਮਾਉਣੇ ਪੈਂਦਾ ਪਸ਼ੂ। ਅਤੇ ਇੱਥੇ ਵੱਛਾ ਬੰਨ੍ਹ ਦਈਦਾ ਜੀ ਆਪਾਂ ਇਹਦੇ ਅੱਗੇ, ਫਿਰ ਇਹ ਤੇਹ ਕਰਦੀ ਆ ਵੱਛੇ ਨੂੰ। ਅਤੇ ਵੱਛਾ ਆਪਾਂ ਛੱਡੀਦਾ ਨਹੀਂ ਗਾ, ਉੱਦਾਂ ਉਹਨੂੰ ਦੁੱਧ ਪਿਲਾ ਦਈਦਾ ਨਿੱਪਲ ਦੇ ਨਾਲ। ਇੱਥੇ ਜੀ ਮੈਂ ਧਾਰ ਕੱਢਣੀ ਕਰ ਦਿੱਤੀ ਸੀ ਜੀ ਸ਼ੁਰੂ। ਅਤੇ ਹੁਣ ਗਾਂ ਸਾਡੀ ਕਾਫੀ ਠੀਕ ਆ, ਬੜੀ ਮੁਸ਼ਕਲ ਨਾਲ ਠੀਕ ਹੋਈ, ਬੜੀ ਟੈਨਸ਼ਨ ਜਿਹੀ ਹੋ ਗਈ ਸੀ ਨਹੀਂ ਤਾਂ ਗਾਂ ਦੀ। ਅਤੇ ਇਹ ਜੀ ਆਪਾਂ ਧਾਰ ਕੱਢ ਕੇ ਜਾਵਾਂਗੇ ਘਰ। ਘਰ ਜਾ ਕੇ ਜਿਹੜੇ ਰਹਿੰਦੇ ਕੰਮ ਉਹ ਕਰਾਂਗੇ। ਬਹੁਤ ਬਿਜ਼ੀ ਹੋ ਗਏ ਹੁਣ। ਜਦੋਂ ਸ਼ਹਿਰ ਵੀ ਜਾਈਦਾ ਜਦੋਂ ਸ਼ਹਿਰ ਵੀ ਜਾਈਦਾ, ਕੰਮ ਨਿਬੇੜ ਕੇ ਜਾਈਦਾ ਉਸੇ ਟਾਈਮ ਦੇ ਹਿਸਾਬ ਨਾਲ ਕਿ ਜਿਹੜਾ ਧਾਰ ਕੱਢਣ ਦੇ ਟਾਈਮ ਨਾਲ ਜਿਹੜਾ ਉਹ ਘਰ ਆ ਜਾਈਏ। ਅਤੇ ਕਿਉਂਕਿ ਲੇਟ ਕੀਤਿਆਂ ਫਿਰ ਪਸ਼ੂ ਵੀ ਖਰਾਬ ਹੋ ਜਾਂਦਾ, ਸੋ ਆਪਾਂ ਪੂਰੇ ਟਾਈਮ 'ਤੇ ਧਾਰ ਜਿਹੜੀ ਉਹ ਕੱਢ ਲਈਦੀ। ਅਤੇ ਇੱਥੇ ਜੀ ਆ ਗਏ ਸੀ ਧਾਰ ਕੱਢ ਕੇ ਆਪਾਂ ਘਰ, ਅਤੇ ਭਾਂਡੇ ਕਿੰਨੇ ਮਾਂਜਣ ਵਾਲੇ ਅਤੇ ਸਬਜ਼ੀ ਬਣਾਉਣ ਵਾਲੀ ਆ। ਅਤੇ ਇੱਥੇ ਨਾਲ ਪਹਿਲਾਂ ਮੈਂ ਲਾਉਂਗੀ ਸਬਜ਼ੀ ਨੂੰ ਤੜਕਾ, ਸ਼ਿਮਲਾ ਮਿਰਚ ਬਣਾਉਣੀ ਸੀ, ਪਹਿਲਾਂ ਉਹਨੂੰ ਲਾਉਂਗੀ ਤੜਕਾ ਅਤੇ ਫਿਰ ਮੈਂ ਮਾਂਜੂੰਗੀ ਸਾਰੇ ਦੇ ਸਾਰੇ ਭਾਂਡੇ। ਇੱਥੇ ਉਹਨੂੰ ਕੀ ਕਹੀਦਾ, ਆਪਾਂ ਤੜਕਾ ਭੁੰਨ ਲਿਆ ਸੀਗਾ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲੂਣ ਵਗੈਰਾ ਪਾ ਦਿੱਤਾ ਸੀ। ਹੁਣ ਹਲਦੀ ਹੁਲਦੀ ਪਾ ਕੇ, ਹਲਦੀ ਮੈਂ ਬਾਅਦ ਵਿੱਚ ਪਾਉਂਦੀ ਹੁੰਦੀ ਸ਼ਿਮਲਾ ਮਿਰਚ, ਪਹਿਲਾਂ ਲੂਣ ਪਾ ਕੇ ਤੜਕੇ ਦੇ ਵਿੱਚ ਅਤੇ ਇਕੱਲੇ ਮੈਂ ਆਲੂ ਅਤੇ ਸ਼ਿਮਲਾ ਮਿਰਚ ਭੁੰਨਦੀ ਹੁੰਦੀ ਹਾਂ, ਬਾਅਦ ਵਿੱਚ ਹਲਦੀ ਭੁੰਨ ਕੇ ਜਿਹੜੀ ਉਹ ਮੈਂ ਤੜਕੇ 'ਚ ਪਾ ਦਿੰਦੀ ਹੁੰਦੀ ਹਾਂ। ਅਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਆਲੂ। ਆਲੂ ਧੋਤੇ ਹੋਏ ਸੀ, ਇੱਕ ਵਾਰੀ ਫਿਰ ਧੋ ਲਏ ਮੈਂ ਦੁਬਾਰਾ ਤੋਂ, ਅਤੇ ਇਹ ਪਾ ਦਿੱਤੇ ਆ ਜੀ ਮੈਂ ਆਲੂ। ਹੁਣ ਤਾਂ ਮੇਰੀ ਲਾਈਫ ਬਹੁਤ ਬਿਜ਼ੀ ਹੋ ਗਈ ਆ, ਹੁਣ ਤਾਂ ਮੇਰਾ ਬਿਮਾਰੀ ਵੱਲ ਬਿਲਕੁਲ ਵੀ ਨਹੀਂ ਧਿਆਨ ਜਾਊਗਾ, ਕਿਉਂਕਿ ਜਿੰਨੇ ਬਿਜ਼ੀ ਰਹੂੰਗੇ ਉਨੇ ਬਿਮਾਰੀਆਂ ਜਿਹੜੀਆਂ ਉਹ ਠੀਕ ਹੁੰਦੀਆਂ, ਜਿੰਨਾ ਵਿਹਲੇ ਰਹੀਏ ਫਿਰ ਉਨਾ ਹੀ ਧਿਆਨ ਜਿਹੜਾ ਉਹ ਬਿਮਾਰੀਆਂ ਵੱਲ ਜਾਂਦਾ ਰਹਿੰਦਾ। ਜਿੱਦਾਂ ਕਿ ਮੈਂ ਪਹਿਲੇ ਵਲੋਗਸ 'ਚ ਦੱਸਿਆ ਹੀ ਆ ਕਿ ਮੈਨੂੰ ਬਹੁਤ ਸਾਰੀਆਂ ਹੈਲਥ ਪ੍ਰੋਬਲਮ ਸੀਗੀਆਂ। ਸੋ ਹੈਲਥ ਪ੍ਰੋਬਲਮ ਠੀਕ ਹੋਣ ਤੋਂ ਬਾਅਦ 'ਚ ਮੈਂ ਆਪਣੇ ਆਪ ਨੂੰ ਜਿੰਨਾ ਹੋ ਸਕੇ ਬਿਜ਼ੀ ਹੀ ਰੱਖਦੀ ਹਾਂ, ਤਾਂ ਜੋ ਮੈਨੂੰ ਦੁਬਾਰਾ ਇੱਦਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਉਹ ਫੇਸ ਨਾ ਕਰਨੀ ਪਵੇ। ਇੱਥੇ ਪਾ ਦਿੱਤੀਆਂ ਜੀ ਮੈਂ ਸ਼ਿਮਲਾ ਮਿਰਚਾਂ, ਹੁਣ ਇਹ ਚੰਗੀ ਤਰ੍ਹਾਂ ਭੁੱਜ ਜਾਣ। ਕਈ ਜਾਣੇ ਮੈਨੂੰ ਉਹ ਜਿਹੜੇ ਅਲਸਰੇਟਿਵ ਕੋਲਾਈਟਿਸ ਦੇ ਪੇਸ਼ੈਂਟ ਆ, ਕਈ ਮੈਨੂੰ ਵਲੋਗਸ ਦੇ ਵਿੱਚ ਕਮੈਂਟ ਕਰਦੇ ਆ ਕਿ ਦੀਦੀ ਤੁਸੀਂ ਸਭ ਕੁਛ ਖਾ ਲੈਂਦੇ ਆ। ਅਤੇ ਜੇ ਉਹ ਪੂਰੇ ਤਰ੍ਹਾਂ ਮੇਰਾ ਵਲੋਗ ਦੇਖਦੇ ਹੋਊਗੇ ਤਾਂ ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਜੀ, ਮੈਂ ਸਭ ਕੁਛ ਤਕਰੀਬਨ ਖਾ ਲੈਂਦੀ ਹਾਂ, ਸਿਰਫ ਮੈਂ ਅਵਾਈ ਅਵਾਇਡ ਕਰਦੀ ਹਾਂ ਲੇਸਦਾਰ ਚੀਜ਼ਾਂ। ਅਲਸਰੇਟਿਵ ਕੋਲਾਈਟਿਸ ਦਾ ਪੇਸ਼ੈਂਟ ਜਿਹਨੂੰ ਆਈ ਬੀ ਐਸ ਵੀ, ਆਈ ਬੀ ਐਸ ਡੀ ਸੀ ਮੈਨੂੰ ਡਾਇਰੀਆ ਵਾਲੀ, ਅਤੇ ਉਸ ਇਨਸਾਨ ਨੂੰ ਉਹ ਅਵਾਇਡ ਕਰਨਾ ਪੈਂਦਾ ਵਾ ਲੇਸ ਵਾਲੀਆਂ ਚੀਜ਼ਾਂ, ਜਿੱਦਾਂ ਕਿ ਭਿੰਡੀ ਹੋ ਗਈ, ਬੈਂਗਣ ਹੋ ਗਏ। ਇਹ ਚੀਜ਼ਾਂ ਜਿਹੜੀਆਂ ਮੈਂ ਅਵਾਇਡ ਕਰਦੀ ਹਾਂ, ਖਾਸ ਕਰਕੇ ਭਿੰਡੀਆਂ। ਭਿੰਡੀਆਂ ਮੈਂ ਇਹ ਅਜ਼ਮਾ ਕੇ ਦੇਖਿਆ ਕਿ ਜਦੋਂ ਵੀ ਮੈਂ ਭਿੰਡੀਆਂ ਖਾਂਦੀ ਹਾਂ ਤਾਂ ਮੇਰੀ ਜਿਹੜੀ ਆਈ ਬੀ ਐਸ ਡੀ ਦੀ ਪ੍ਰੋਬਲਮ ਆ, ਉਹ ਟ੍ਰਿਗਰ ਹੁੰਦੀ ਆ ਇੱਕਦਮ। ਤਾਂ ਸੋ ਭਿੰਡੀਆਂ ਜਿਹੜੀਆਂ ਮੈਂ ਉਹ ਨਹੀਂ ਖਾਂਦੀ, ਅਤੇ ਬਾਕੀ ਤਕਰੀਬਨ ਸਾਰੀਆਂ ਸਬਜ਼ੀਆਂ ਵਗੈਰਾ ਉਹ ਮੈਂ ਖਾ ਲੈਂਦੀ ਹਾਂ। ਭਿੰਡੀਆਂ ਇਕੱਲੀਆਂ ਜਿਹੜੀਆਂ ਮੈਂ ਅਵਾਇਡ ਕਰਦੀ ਹਾਂ ਅਤੇ ਬੈਂਗਣ। ਅਤੇ ਇਹ ਜੀ ਉਹਨੂੰ ਕੀ ਕਹੀਦਾ, ਹੁਣ ਮਾਂਜ ਲਈਏ ਆਪਾਂ ਭਾਂਡੇ। ਅਤੇ ਇਹ ਹੈ ਜੀ ਮੇਰੀ ਦਰਾਣੀ ਨਾਲ ਅਸੀਂ ਦੋਨੇ ਜਣੀਆਂ ਆਪਣੀਆਂ ਗੱਲਾਂ ਕਰਨ ਡਈਆਂ ਸੀ ਇੱਧਰ ਉੱਧਰ ਦੀਆਂ, ਅਤੇ ਨਾਲ ਹੀ ਮੈਂ ਕਰਨ ਡਈ ਸੀ ਬਰਤਨ ਸਾਫ਼। ਅਤੇ ਇੱਥੇ ਜੀ ਆਪਾਂ ਤੜਕਾ ਲਾ ਕੇ ਅਤੇ ਮਾਂਜਣੇ ਸ਼ੁਰੂ ਕਰ ਦਿੱਤੇ ਭਾਂਡੇ, ਅਤੇ ਨਾਲੇ ਅਸੀਂ ਦਰਾਣੀ ਜਠਾਣੀ ਨੇ ਸ਼ੁਰੂ ਕਰ ਦਿੱਤੀਆਂ ਗੱਲਾਂ। ਗੱਲਾਂ ਸਾਡੀਆਂ ਲੰਬੀਆਂ ਹੀ ਸੀਗੀਆਂ, ਸਾਰੇ ਭਾਂਡੇ ਮਾਂਜ ਗਏ ਪਰ ਸਾਡੀਆਂ ਗੱਲਾਂ ਜਿਹੜੀਆਂ ਨਹੀਂ ਖਤਮ ਹੋਈਆਂ। ਮੇਰੀ ਦਰਾਣੀ ਇਹ ਕਦੀ ਨਹੀਂ ਕਿਤੇ ਵੀ ਗਈ ਆ, ਫਸਟ ਟਾਈਮ ਆ ਵੀ ਇਹ ਸਾਡੇ ਘਰੇ ਆਈ ਆ। ਵੈਸੇ ਤਕਰੀਬਨ ਜੋ ਮੈਰਿਜ ਹੋ ਗਈ ਹੈ ਬਹੁਤ ਘੱਟ ਕਿਤੇ ਵੀ ਰਹਿਣ ਗਈ, ਅੱਵਲ ਤਾਂ ਗਈ ਨਹੀਂ ਕਿਤੇ ਵੀ ਰਹਿਣ, ਅਤੇ ਇਹ ਮੇਰੇ ਕੋਲ ਹੀ ਆਈ ਆ। ਅਸੀਂ ਗਏ ਸੀ, ਫਿਰ ਅਸੀਂ ਨਾਲ ਲੈ ਆਏ ਸੀਗੇ। ਅਤੇ ਇੱਥੇ ਮਾਂਜ ਲਈਏ ਜੀ ਆਪਾਂ ਹੌਲੀ ਹੌਲੀ ਭਾਂਡੇ। ਅਤੇ ਅਸੀਂ ਤਕਰੀਬਨ ਸਾਡੀ ਕਾਫੀ ਬਣਦੀ ਹੈ ਦੋਨਾਂ ਜਾਣੀਆਂ ਦੀ, ਅਤੇ ਸੋ ਅਸੀਂ ਗੱਲਾਂ ਕਰਨ ਲੱਗੀਆਂ ਹੀ ਰਹਿੰਦੀਆਂ ਇੱਧਰ ਉੱਧਰ ਦੀਆਂ। ਅਤੇ ਇੱਕ ਸੋਚ ਮਿਲਣ ਦਾ ਹੁੰਦਾ ਵੀ ਸੋਚ ਇਨਸਾਨ ਦੀ ਮਿਲਦੀ ਆ ਕਿ ਨਹੀਂ। ਇਹਦੀ ਤਾਂ ਮੇਰੀ ਸੋਚ ਤਕਰੀਬਨ ਮਿਲਦੀ ਆ, ਸੋ ਇਹ ਆਪਣਾ ਦੁੱਖ ਸੁੱਖ ਮੇਰੇ ਨਾਲ ਕਰ ਲੈਂਦੀ ਆ, ਮੈਂ ਆਪਣਾ ਕਰ ਲੈਂਦੀ ਹਾਂ। ਅਤੇ ਮੈਨੂੰ ਇਹਨਾਂ ਗੱਲਾਂ ਕਰਨੀਆਂ ਵੀ ਚੰਗੀਆਂ ਲੱਗਦੀਆਂ, ਮੇਰੀਆਂ ਛੋਟੀਆਂ ਭੈਣਾਂ ਵਰਗੀ ਆ, ਅਤੇ ਇਹ ਵੀ ਮੈਨੂੰ ਆਪਣੀਆਂ ਵੱਡੀਆਂ ਭੈਣਾਂ ਵਾਂਗੂ ਮੰਨਦੀ ਆ ਅਤੇ ਮੈਨੂੰ ਰਿਸਪੈਕਟ ਦਿੰਦੀ ਆ। ਤਾਂ ਸੋ ਮੈਂ ਵੀ ਇਹਦਾ ਬਹੁਤ ਇਹ ਕਰਦੀ ਹਾਂ, ਅਤੇ ਮੈਂ ਇੱਦਾਂ ਵੀ ਨਹੀਂ ਇਹਨੂੰ ਫੀਲ ਕਰਾਉਂਦੀ ਹੁੰਦੀ ਆਇਆਂ ਨੂੰ ਓਪਰਾ ਫੀਲ ਕਰਾਉਣਾ ਜਾਂ ਮਤਲਬ ਕਿ ਕੋਈ ਉੱਦਾਂ ਦੀ ਗੱਲਬਾਤ ਕਰਨੀ ਨਹੀਂ। ਅਤੇ ਸੋ ਮੇਰੇ ਲਈ ਇਹ ਛੋਟੀਆਂ ਭੈਣਾਂ ਵਰਗੀ ਹੋਈ ਆ ਅਤੇ ਆਪਣੇ ਬੱਚਿਆਂ ਵਰਗੀ ਵੀ ਆ। ਅਤੇ ਇੱਥੇ ਜੀ ਅਸੀਂ ਦੋਨਾਂ ਜਾਣੀਆਂ ਨੇ ਇੱਧਰ ਉੱਧਰ ਦੀਆਂ ਦੁਨੀਆ ਭਰ ਦੀਆਂ ਗੱਲਾਂ ਕਰਦੇ ਹੋਏ ਭਾਂਡੇ ਲਏ ਸਾਰੇ ਮਾਂਜ। ਅਤੇ ਹੁਣ ਮੈਂ ਪਹਿਲਾਂ ਸਿੰਕ ਮਾਂਜ ਲੂੰਗੀ, ਸਿੰਕ ਮਾਂਜ ਕੇ ਫਿਰ ਮੈਂ ਇਹਦੇ ਵਿੱਚ ਭਾਂਡੇ ਰੱਖ ਕੇ ਸਾਰੇ ਧੋਊਂਗੀ। ਅਤੇ ਅਸੀਂ ਚੁਗਲੀਆਂ ਕਰਨ ਡਈਆਂ ਸੀ, ਅਤੇ ਬਾਅਦ ਵਿੱਚ ਮੈਂ ਦੱਸਿਆ ਆਪਣੀ ਦਰਾਣੀ ਨੂੰ ਵੀ ਇੱਥੇ ਮੈਂ ਕੈਮਰਾ ਲਾਇਆ ਹੋਇਆ, ਕੈਮਰਾ ਚੱਲਣ ਦਿਆ। ਉਹ ਕਹਿੰਦੀ ਆਪਣੀਆਂ ਸਾਰੀਆਂ ਚੁਗਲੀਆਂ ਰਿਕਾਰਡ ਹੋ ਗਈਆਂ। ਮੈਂ ਕਿਹਾ ਨਹੀਂ, ਮੈਂ ਵੋਇਸ ਓਵਰ ਕਰਨਾ ਹੈ ਉਹ ਵਲੋਗ, ਫਿਰ ਤੂੰ ਟੈਨਸ਼ਨ ਨਾ ਲੈ, ਆਪਣੀਆਂ ਚੁਗਲੀਆਂ ਕਿਸੇ ਨੂੰ ਨਹੀਂ ਸੁਣਨੀਆਂ। ਪਤਾ ਹੀ ਆ ਸਾਰਿਆਂ ਨੂੰ, ਜਿਹੜੇ ਏਜਮੇਟ ਹੁੰਦੇ ਆ, ਖਾਸ ਕਰ ਲੇਡੀਜ਼ ਜਦੋਂ ਮਿਲਦੀਆਂ ਫਿਰ ਦੁਨੀਆ ਭਰ ਦੀਆਂ ਗੱਲਾਂ ਇੱਧਰ ਉੱਧਰ ਦੀਆਂ ਜਿਹੜੀਆਂ ਉਹ ਸਾਂਝੀਆਂ ਕਰਦੀਆਂ, ਇੱਕ ਦੂਜੇ ਨਾਲ ਕਰਦੀਆਂ। ਉੱਦਾਂ ਹੀ ਅਸੀਂ ਵੀ ਦੋਨੇ ਕਰਨ ਡਈਆਂ ਸੀਗੀਆਂ। ਅਤੇ ਇੱਥੇ ਹੁਣ ਮੈਂ ਦੱਸਣਾ ਇਹਨੂੰ, ਮੈਂ ਕਿਹਾ ਇੱਥੇ ਕੈਮਰਾ ਲੱਗਾ, ਉਹ ਕਹਿੰਦੀ ਹੋ।
ਤੇ ਇੱਥੇ ਤਕਰੀਬਨ ਆਪਣਾ ਸਾਰੇ ਭਾਂਡੇ ਮਾਂਜੇ ਚੱਲੇ ਆ, ਹੁਣ ਆਪਾਂ ਮਾਂਜ ਮਾਂਜ ਕੇ ਰੱਖ ਲੈਂਦੇ ਆ, ਫਿਰ ਬਾਹਰ ਰੱਖਾਂਗੇ ਟੋਕਰੇ ਦੇ ਵਿੱਚ। ਤੇ ਹੁਣ ਜੀ ਹੋ ਗਏ ਆ ਬਹੁਤ ਬਿਜ਼ੀ, ਵਲੌਗ ਵੀ ਬਹੁਤ ਮੁਸ਼ਕਲ ਨਾਲ ਟਾਈਮ ਕੱਢ ਕੇ ਫਿਰ ਵਲੌਗ ਬਣਾਈਦਾ। ਕਈ ਵਾਰੀ ਕੋਈ ਨਾ ਕੋਈ ਵਧੀਆ ਚੀਜ਼ ਵੀ ਬਣਾਈ ਦੀ ਜਾਂ ਕਿਤੇ ਨਾ ਕਿਤੇ ਗਏ ਵੀ ਹੋਈਦਾ, ਅਤੇ ਉਹ ਘੋਲ ਹੀ ਇੰਨੀ ਹੋ ਜਾਂਦੀ ਵੀ ਵਲੌਗ ਚੱਲ ਛੱਡ ਪਰਾਂ, ਵਲੌਗ ਕੀ ਬਣਾਉਣਾ ਯੇ ਵੋ। ਹੁਣ ਕੱਲ੍ਹ ਨੂੰ ਅਸੀਂ ਜਾਣਾ ਹੈਗਾ ਜੀ ਲੁਧਿਆਣੇ, ਰੂਪ ਸਕੇਅਰ ਵਾਲਿਆਂ ਦੇ ਲੱਗੀ ਹੋਈ ਆ ਸੇਲ, ਅਤੇ ਮੇਰੇ Husband ਦੀ ਹੁੰਦੀ ਆ ਉੱਥੇ ਥੈਰੇਪੀ, ਅਤੇ ਉੱਥੇ ਨਾਲ ਹੀ ਆ ਥੋੜ੍ਹੀ ਅਗਾਂਹ ਰੂਪ ਸਕੇਅਰ ਵਾਲੇ, ਅਤੇ ਫਿਰ ਅਸੀਂ ਉੱਥੇ ਜਾਣਾ ਅਤੇ ਫਿਰ ਉੱਥੋਂ ਦੀ ਅਸੀਂ ਪਾਵਾਂਗੇ ਵੀਡੀਓ ਵੀ ਕਿੱਦਾਂ ਕਦੇ ਕੱਪੜੇ ਆ ਉੱਥੇ, ਕੀ ਪ੍ਰਾਈਸ ਆ। ਪ੍ਰਾਈਸ ਟੈਗ ਦੇ ਨਾਲ ਆਪਾਂ ਤੁਹਾਨੂੰ ਵੀਡੀਓ ਬਣਾਵਾਂਗੇ, ਪ੍ਰਾਈਸ ਟੈਗ ਵੀ ਦਿਖਾਵਾਂਗੇ ਕਿ ਕੀ ਕੀ ਪ੍ਰਾਈਸ ਆ, ਕਿੱਦਾਂ ਕਿੱਦਾਂ ਦੇ ਸਟੱਫ ਦੀ। ਅਤੇ ਤੁਸੀਂ ਇਸ ਤੋਂ ਅਗਲਾ ਵਲੌਗ ਜਿਹੜਾ ਉਹ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।